ਪੋ ਜੋ ਮੈਂ ਸਮਝਿਆ ਨਾ ਪਹਿਲੀ ਗਲਤੀ ਡੋਮੇਨ ਦੇ ਵਿੱਚ ਜੈਦਰ ਅਕਾਲਤਖਸਰ ਦੂਜੀ ਗੱਲ ਇਹ ਕਿ ਸਾਰ ਬਾਦਲ ਵਡਿਆ ਦੇ ਸਰਪਾਸੀ ਸਾ ਪ੍ਰਕਾਸ਼ ਸਿੰਘ ਬਾਦਲ ਟਾਈਮ ਦੇ ਵਿੱਚ ਜਿਸ ਕਿਸਮ ਦੇ ਸਾਡੇ ਪੰਥਕ ਮੁੱਦੇ ਜਿਹੜੇ ਉਹਦੇ ਤੇ ਜਾਣ ਬੁਝ ਕੇ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਨੇ ਜਿਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀਆਂ ਦੇ ਅਜੇ ਤੱਕ ਜਸਟਿਸ ਨਹੀਂ ਮਿਲ ਸਕੀ ਉਹ ਤੇ ਇੱਕ ਇੱਕ ਬਹੁਤ ਵੱਡਾ ਗੁੱਸਾ ਸਾਰੇ ਸਿੱਖ ਜਗਤ ਦੇ ਵਿੱਚ ਇਹਨਾਂ ਦੇ ਕਲਾਮ ਹੁਣ ਉਹ ਚਿੱਠੀ ਚ ਕੀ ਹੈ ਸਾਨੂੰ ਤੇ ਪਤਾ ਨਹੀਂ ਬਟ ਅੱਜ ਉਸ ਚਿੱਠੀ ਨੂੰ ਓਪਨ ਕੀਤਾ ਗਿਆ ਮੈਂ ਸਮਝਦਾ ਕਿ ਇੰਨੇ ਵੱਡੇ ਪੰਜਰ ਗੁਨਾਹ ਕਰਕੇ ਉਸ ਤੋਂ ਬਾਅਦ ਨਿਰੀ ਇੱਕ ਚਿੱਠੀ ਦੇ ਵਿੱਚ ਇਹ ਮਾਫੀਨਾਮਾ ਜਿਹੜਾ ਇਹ ਮੇਰੇ ਖਿਆਲ ਤੇ ਇਹ ਉਹਦਾ ਜਵਾਬ ਹੈ ਨਹੀਂ ਤੇ ਜਿਸਦਾਰ ਕਲ ਤੱਕ ਸਾਹਿਬ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨਾ ਪਵੇਗਾ ਕਿ ਇਸ ਕਿਸਮ ਦੀਆਂ ਪ੍ਰੈਕਟਿਸਸਾਂ ਆਂਦੇ ਟਾਈਮ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀਆਂ ਨੇ ਉਨਾ ਕਰਦੇ ਸਨ ਵਾਲਾ ਸਰਕਾਰ ਚਾਰੀਆਜੀ ਜਾਵਨਾਂ ਨੂੰ ਮਿਲਣ ਜਾ ਰਹੇ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਪਿਆਰੇ ਲੈ ਕੇ ਹਾਲੇ ਵੀ ਪਰੇਸ਼ਾਨ ਨੇ ਕਿਸਾਨ ਆਪਣੇ ਵੇਖੋ ਕਿਸਾਨਾਂ ਵਾਸਤੇ ਇੱਕ ਗੱਲ ਸਾਬਤ ਤੌਰ ਸਮਝ ਲੋ ਜਿਹੜੀ ਭਾਜਪਾ ਹੈ ਮੋਦੀ ਸਾਹਿਬ ਦੇ ਤਰ ਇਹ ਤੇ ਵੱਡੇ ਕਾਰਪੋਰੇਟ ਹਾਊਸਸ ਦੀ ਗਵਰਨਮੈਂਟ ਇਹਨਾਂ ਨੇ ਮੀਡੀਅਮ ਟਾਡੀ ਇੰਡਸਟਰੀ ਜਿਹੜੀ ਹੈ ਨਾ ਉਹਦਾ ਧਿਆਨ ਰੱਖਿਆ ਨਾ ਸਮਾਲ ਸਕੀਲ ਦਾ ਰੱਖਿਆ ਨਾ ਦੁਕਾਨਦਾਰਾਂ ਦਾ ਰੱਖਿਆ ਨਾ ਨੌਜਵਾਨ ਬੱਚਿਆਂ ਦਾ ਰੱਖਿਆ ਨੌਕਰੀਆਂ ਦੇ ਵਿੱਚ ਨਾ ਮਿਡਲ ਕਲਾਸ ਦਾ ਰੱਖਿਆ ਨਾ ਕਿਸਾਨਾਂ ਦਾ ਰੱਖਿਆ ਕਿਸਾਨਾਂ ਨੂੰ ਤੇ ਕੋਈ ਆਸ ਉਮੀਦ ਨਹੀਂ ਹੈ ਕੋਈ ਨਹੀਂ ਕਿਸਾਨਾਂ ਦੀ ਆਸ ਉਮੀਦ ਪੂਰੀ ਕਰੇਗੀ ਤੇ ਇੰਡੀਆ ਬਲੌਕ ਤੇ ਵਿਸ਼ੇਸ਼ ਤੌਰ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਤਾਂ ਜ਼ੁਬਾਨ ਦਿੱਤੀ ਹੈ ਕਿ ਜਦੋਂ ਵੀ ਕਾਂਗਰਸ ਨੂੰ ਮੌਕਾ ਮਿਲੇਗਾ ਜਿਹੜਾ ਪਹਿਲਾ ਕਦਮ ਹੋਏਗਾ ਉਹਦੇ ਵਿੱਚ ਡਾਕਟਰ ਸੁਆਮੀਨਾਥਨ ਦੀ ਰਿਪੋਰਟ ਲੱਗਦੀ ਦੀ ਹੈ ਹਾਂਜੀ ਸਤ ਕਾਨੂੰਨ ਉਸਤਾ ਕਿਵੇਂ ਇਹ ਜਿਹੜੇ ਆਯੋਜਨ ਘਟਨਾਵਾਂ ਬਾਬਰ ਜਾਂਦੇ ਹੈ ਲਾਈਨ ਦੇਖੋ ਬੜੀ ਬਦਕਿਸਮਤੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਸਾਡਾ ਜਿਹੜਾ ਉਹ ਸੀਰੀਸ ਹੀ ਆ ਨੀ ਇਹਨਾਂ ਮੁੱਦਿਆਂ ਦੇ ਉੱਤੇ ਕਿਸੇ ਆਦਮੀ ਦੀ ਜ਼ਿੰਦਗੀ ਕਿਸੇ ਆਦਮੀ ਦੀ ਜਾਇਦਾਦ ਮਹਿਫੂਜ਼ ਨਹੀਂ ਅੱਜ ਤੋਂ 4 ਦਿਨ ਪਹਿਲੇ ਇੱਕ ਐਸਐਚਓ ਲੇਡੀ ਐਸਐਚਓ ਬੇਰਕੇ ਦੇ ਵਿੱਚ ਆ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਸ਼ਰੀਆਂ 'ਤੇ ਅਟੈਕ ਕਰਕੇ ਉਹਨੂੰ سنگੀਨ ਜ਼ਖਮੀ ਕਰ ਦਿੱਤਾ ਤੇ ਦੇ ਨਾਲ ਨਾਲ ਮੈਂ ਅੱਜ ਭਗਵੰਤ ਮਾਨ ਜੀ ਦਾ ਬਿਆਨ ਸੁਣ ਰਿਹਾ ਸੀ ਫਲੋਰ ਦੇ ਵਿੱਚ ਕਿਲੇ ਦੇ ਵਿੱਚ ਇਹ ਬੋਲ ਰਹੇ ਸਨ ਜਿਹਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਸਾਡੇ ਗੁਆਂਡੀ ਮੁਲ ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹਨਾਂ ਤੇ ਟਿੱਪਣੀ ਕੀਤੀ ਸ਼ੇਖ ਰਸੀਨਾ ਤੇ ਉਹਨਾਂ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਰਾਤੋਂ ਰਾਤ ਉਹਨਾਂ ਨੂੰ ਆਪਣਾ ਪ੍ਰਾਈਮ ਮਿੰਿਸਟਰ ਹਾਊਸ ਛੱਡ ਕੇ ਜਾਣਾ ਪਿਆ ਮੈਂ ਭਗਵੰਤ ਮਾਨ ਜੀ ਨੂੰ رائے ਦਊਂਗਾ ਗੁਆਂਡੀ ਮੁਲਕਾਂ ਦੇ ਉੱਤੇ ਟਿੱਪਣੀ ਨਾ ਕਰੋ ਵਿਸ਼ੇਸ਼ ਜਿਹੜਾ ਦੇਸ਼ ਜਿਹੜਾ ਪਿਛਲੇ 55 ਸਾਲ 52 53 ਸਾਲ ਪਹਿਲੇ 1971 ਦੇ ਵਿੱਚ ਹਿੰਦੁਸਤਾਨ ਨੇ ਆਪਣੀ ਉਹਦੇ ਵਿੱਚ ਪਹਿਲ ਕਦਮੀ ਕਰਕੇ ਪਾਕਿਸਤਾਨ ਨੂੰ ਤੋੜਿਆ ਸੀ ਪਿਛਲੇ ਪੰਜਾਹ ਸਾਲਾਂ ਚ ਲਗਾਤਾਰ ਤੇ ਵਿਸ਼ੇਸ਼ ਤੌਰ ਜਿਹੜੇ ਸ਼ੇਖ ਅਸੀਨਾ ਸੀ ਇਹਨਾਂ ਨੇ ਉਥੇ ਹਿੰਦੁਸਤਾਨ ਦੇ ਪ੍ਰਤੀ ਆਪਣਾ ਵਧੀਆ ਰੁਖ ਰੱਖਿਆ ਸੀ ਐਂਟੀ ਇੰਡੀਆ ਜਿੰਨੀਆਂ ਲੋਬੀ ਸੀ ਉਹਨਾਂ ਨੂੰ ਉਥੇ ਪਨਪਨ ਨਹੀਂ ਸੀ ਦਿੱਤਾ ਤੇ ਘੱਟੋ ਘੱਟ ਜੇ ਫੋਰਨ ਪਾਲਿਸੀ ਦੀ ਸਮਝਿਆ ਨੀ ਤੇ ਭਗਵਾਨ ਤੋਂ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਮੂੰਹ ਬੰਦ ਰੱਖਿਆ ਕਰੂੰ ਤੁਹਾਨੂੰ ਜਾਣਕਾਰੀ ਹੁੰਦੀ ਨੇ ਤੇ ਘੱਟੋ ਘੱਟ ਪੰਜਾਬ ਦਾ ਹੀ ਧਿਆਨ ਕਰ ਲੋ ਬੜਾ ਕਿਤੇ ਤੁਹਾਨੂੰ ਵੀ ਆਪਣਾ ਚੀਫ ਮਿਨਿਸਟਰ ਦਾ ਘਰ ਇਸ ਤਰ੍ਹਾਂ ਹੀ ਕੰਦੇ ਟੱਪ ਕੇ ਨਾ ਜਾਣਾ ਪਏ ਮੈਨੂੰ ਇਹ ਇਹ ਨਜ਼ਰ ਆਉਂਦਾ ਕਿ ਕਿਸੇ ਚੱਕ ਬਾਕੀ ਦੇ ਕੋਈ ਐਮਐਸਪੀ ਨਹੀਂ ਮਿਲ ਰਿਹਾ ਜਦੋਂ ਕਿ ਦਾਵਾ ਕੀਤਾ ਸੀਗਾ ਕਿਸਾਨ ਰੋਲ ਰਹੇ ਨੇ ਮੰਡੀਆਂ ਦੇ ਵਿੱਚ ਇਹਦੇ ਤੋਂ ਕੀ ਤੁਸੀਂ ਆਸ ਉਮੀਦ ਕਰਦੇ ਏਸ ਚੀਫ ਮਿਨਿਸਟਰ ਕੋ ਕੁ ਤੁਸੀਂ ਆਸ ਉਮੀਦ ਕਰ ਸਕਦੇ ਹੋ ਜਿਹੜਾ ਕਦੀ ਵੇਖੋ ਕਈ ਦਫਾ ਅਸੀਂ ਇਹ ਗੱਲ ਕਹੀ ਏ ਸਾਰੇ ਨਾਲ ਵੱਡੀ ਆਪੋਜੀਸ਼ਨ ਜੁਬਾਦ ਕਾਂਗਰਸ ਦੀ ਕਦੀ ਇਹਨੇ 올 ਪਾਰਟੀ ਮੀਟਿੰਗ ਨਹੀਂ ਬੁਲਾਈ ਪੰਜਾਬ ਦਾ ਜਿਹੜਾ ਕਿਸਾਨਾਂ ਦਾ ਹੱਕੇ ਮਾਰਿਆ ਜਾ ਰਿਹਾ ਪੰਜਾਬ ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਰੋਕੇ ਹੈ ਸਾਡੇ ਐਜੂਕੇਸ਼ਨ ਦੇ ਪੈਸੇ ਰੋਕੇ ਨੇ ਸਾਡੇ ਹੋਰ ਬਹੁਤ ਸਾਰੇ ਹੈਲਥ ਦੇ ਪੈਸੇ ਰੋਕੇ ਨੇ ਅਸੀਂ ਕਈ ਵਾਰ ਕਿਹਾ ਹੈ ਕਿ ਤੁਸੀਂ ਇੱਕ ਡੈਲੀਗੇਸ਼ਨ ਲੈ ਕੇ ਚਲੋ ਪ੍ਰਾਈਮ ਮਿੰისტਰ ਨੂੰ ਮਿਲੀਏ ਉਹਦੇ ਨਾਲ ਗੱਲ ਕਰੀਏ ਕਿ ਬਾਰਡਰ ਦੇ ਸੂਬੇ ਨਾਲ ਇਹ ਮਸرائی ਮਾਂ ਵਾਲਾ ਸਲੂਟਿਓ ਕੀਤਾ ਜਾ ਰਿਹਾ ਬੱਟ ਭਗਵੰਤ ਤੋਂ ਬਾੰਦੇ ਏਜੰਡੇ ਦੀ ਗੱਲ ਹੈ ਇਹਦੇ ਏਜੰਡੇ ਦੇ ਸੀ ਕਿ ਮੈਨੂੰ ਪੈਰਿਸ ਘੱਲਿਆ ਜਾਏ 올림픽ਸ ਦੇ ਵਿੱਚ ਤਾਂ ਮੈਂ ਸਮਝਣਾ ਚੰਗਾ ਹੀ ਕੀਤਾ ਇਹਨੂੰ ਨਹੀਂ ਘੱਲਿਆ ਜਾਂਦਾ ਇਹਦਾ ਜਿਸ ਕਿਸਮ ਦਾ ਤੌਰ ਤਰੀਕਾ ਹੈ ਉੱਥੇ ਜਾ ਕੇ ਇਹਨੇ ਨਜ਼ਰੀ ਲਾਣੀ ਸੀ ਆਪਣੀ ਔਕੀ ਦੀ ਟੀਮ ਨੂੰ ਕਿ ਇੱਥੇ ਰਹਿ ਗਿਆ ਤੇ ਸੈਮੀਫਾਈਨਲਸ ਆ ਕੇ ਅਦਾਲਤ ਵਿੱਚ ਨੂੰ ਲੈ ਕੇ ਗੁਰ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੋ ਕਿੱਦਾਂ ਦੇਖ ਰਹੇ ਹੋ ਕੁਝ ਭਾਈਚਾਰੇ ਵਾਲੇ ਇਸ ਦਾ ਵਿਰੋਧ ਇਹ ਸਾਡੀ ਪਾਰਟੀ ਜਿਹੜੀ ਹੈ ਸੋਚ ਵਿਚਾਰ ਕੇ ਦੇਤੇ ਆਪਣੀ ਚਿਪ ਨਹੀਂ ਕਰੇ ਜੂ 50 ਸਿੱਟਾਪੁਰ ਦੇ ਚੇਅਰਮੈਨ ਨੇ ਸਿਫਾ ਦਿੱਤਾ ਤੁਹਾਨੂੰ ਕੀ ਲੱਗਦਾ ਹੈ ਕਿ 50 ਸਿੱਟਾਪੁਰ ਦੇ ਚੇਅਰਮੈਨ ਸਿਫਾ ਦੇ ਦਿੱਤਾ ਸਾਹਿਬ ਭਾਈ ਆ ਇਹ ਸਭ ਤੋਂ ਸਿੱਗੇ ਨਹੀਂ ਉਹ ਤਾਂ ਚੰਗਾ ਕੀਤਾ ਦਿੱਤਾ ਜੀ ਸ਼ੀ ਵਾਸ ਆਲਰੇਡੀ ਅ ਨਾਨ ਪੰਜਾਬੀ ਕੀ ਗੱਲ ਪੰਜਾਬ ਕੋਲ ਕੋਈ ਇਹੋ ਜਿਹੇ ਇਹ ਕਾਬਲ ਬੰਦੇ ਹੈ ਨਹੀਂ ਇੰਟੈਲੈਕਚੁਅਲਸ ਹੈ ਨਹੀਂ ਪ੍ਰੋਫੈਸਰਸ ਹੈ ਨਹੀਂ ਜਿਹਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਲਾਇਆ છੇ ਤੁਸੀਂ ਇੱਕ ਭਾਰੂ ਗੈਰ ਪੰਜਾਬੀ ਨੂੰ ਲਿਆ ਕੇ ਦਿੱਲੀ ਤੋਂ ਕੇਜਰੀਵਾਲ ਸਾਹਿਬ ਦੇ ਕਹਿੰਦੇ ਚੇਅਰਮੈਨ ਬਣਾਤੇ ਅੱ데 ਤੋਂ ਵੱਧ ਗੈਰ ਪੰਜਾਬੀ ਇੱਥੇ ਸਾਡੇ ਚੇਅਰਮੈਨ ਲੱਗੇ ਨੇ ਨਾ ਨੌਕਰੀਆਂ ਵਿੱਚ ਸਾਨੂੰ ਨੌਕਰੀ ਮਿਲ ਰਹੀ ਹੈ ਭਗਵੰਤ ਜੀ ਨੂੰ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਨੌਕਰੀਆਂ ਦੀ ਗੱਲ ਕਰੋ 80% ਨੌਕਰੀਆਂ ਜਿਹੜੀਆਂ ਪੰਜਾਬ 'ਚ ਥੋੜੀਆਂ ਮੋਟੀਆਂ ਝੂਠੀਆਂ ਸੱਚੀਆਂ ਵੀ ਦਿੱਤੀਆਂ ਨੇ ਉਹ ਸਾਰੇ ਬਾਹਰਲੇ ਸੂਬਿਆਂ ਦੇ ਲੋਕ ਲੈ ਕੇ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਤੇ ਉਹਦੀ ਗੱਲ ਕਰਨੀ ਚਾਹੀਦੀ ਫਲੋਰ ਆ ਕੇ ਸਰ ਚਾਰ ਪ੍ਰੋਜੈਕਟ ਜਿਹੜਾ ਮਾਈਵੇ ਜਿਹੜੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਸਰ ਬੰਦ ਹੋ ਗਿਆ ਉਹ ਜ਼ਮੀਨਾਂ ਨਹੀਂ ਗੁਆਰ ਕਰ पाए ਕਿਤਾ ਦੇਖਦੇ ਹੋ ਬਹੁਤ ਨੁਕਸਾਨ ਟੋਟਲ ਲੰਘੇਲੀ ਹੈ ਭਗਵੰਤ ਜੀ ਕਿਉਂਕਿ ਤੁਸ ਤੁਹਾਨੂੰ ਮੈਂ ਹੈਰਾਨੀ ਦੀ ਗੱਲ ਦੱਸਣਾ ਪਿਛਲੇ ਤਕਰੀਬਨ 4 ਤੋਂ 5 ਮਹੀਨੇ ਵਿੱਚ ਇੱਕ ਵਾਰ ਆ ਸੁਣੋ ਇਧਰ ਕਹਤਾ ਕੈਬਨਟ ਦੀ ਮੀਟਿੰਗ ਨਹੀਂ ਬੁਲਾਈ ਜੀ ਨਹੀਂ ਤੇ ਜਿੰਨੇ ਵੀ ਇਸ ਤੋਂ ਪਹਿਲੇ ਤਜਰਬੇਕਾਰ ਚੀਮਿੰਸਟਰ ਰਹੇ ਨੇ ਹਰ ਹਫਤੇ ਕੈਬਨਟ ਦੀ ਮੀਟਿੰਗ ਹੋਣੀ ਚਾਹੀਦੀ ਫੋਰ ਦੀ ਲਾਸਟ 4 ਟੂ 5 ਮੰਥਸ ਦੇਰ ਹਸ ਨਾਟ ਬੀਨ ਇਵਨ ਅ ਸਿੰਗਲ ਕੈਬਨਟ ਮੀਟਿੰਗ ਜਿਹੜੇ ਬੰਦੇ ਨੇ ਕੈਬਨਟ ਦੀ ਮੀਟਿੰਗ ਨਹੀਂ ਬੁલાਣੀ ਉਥੇ ਸੂਬੇ ਚ ਕੀ ਹੋ ਰਿਹਾ ਕਹਿੰਦੇ ਜ਼ਿਲ੍ਹੇ ਚ ਜਾ ਕੇ ਕਰਾਂਗੇ ਬਸ ਬਸ ਇਨਨੇ ਜ਼ਿਲ੍ਹਿਆਂ ਤੇ ਜੋ ਕੁਝ ਕਰਨਾ ਹੈ ਉਹ ਤੁਹਾਨੂੰ ਨਜ਼ਰ ਆਈ ਡੇ ਇੱਕ ਸੀਐਮ ਦਾ ਪ੍ਰੋਗਰਾਮ ਸੀ ਇਹ ਅੰਦਰ ਪ੍ਰੋਗਰਾਮ ਦਾ ਫਾਇਕਾ ਹੋ ਗਿਆ ਸਰ ਹੁਸ਼ਿਆਰਪੁਰ ਸੀਐਮ ਦਾ ਡੋਰ ਹੈ ਸੀਐਮ ਦੇ ਪ੍ਰੋਗਰਾਮ ਦਾ ਬਾਈਕਾਡ ਕਿਨੇ ਕੀਤਾ ਹੁਸ਼ਿਆਰ ਪੱਤਰਕਾਰਾਂ ਵੱਲ ਤੁਹਾਨੂੰ ਜਾਣਾ ਹੀ ਨਹੀਂ ਚਾਹੀਦਾ ਉੱਥੇ ਬਾਈਕਾਡ ਤੇ ਤੁਹਾਨੂੰ 2.5 ਸਾਲ ਪਹਿਲੇ ਹੀ ਕਰਨਾ ਚਾਹੀਦਾ ਸੀ ਇਹਦੇ ਜਾ ਕੇ ਕਰਨਾ ਕੀ ਬਹੁਤ ਚੰਗਾ ਕੀਤਾ ਮੈਂ ਵੈਲਕਮ ਕਰਨਾ ਪੱਤਰਕਾਰਾਂ ਨੂੰ ਬੇਨਤੀ ਕਰਨਾ ਗਾਹ ਮੀ ਇਹਦੇ ਕਿਸੇ ਪ੍ਰੋਗਰਾਮ ਚ ਨਾ ਜਾਏ ਉਹ ਇਹਨੇ ਕਿਹਾ ਉੱਥੇ ਕੋਈ ਤੁਹਾਨੂੰ ਕੋਈ ਅਜਿਹੀ ਗੱਲ ਦੱਸਣੀ ਹਾਂਜੀ